ਕਿ ਅਦਾਲਤ ਨੂੰ ਚਾਹੀਦਾ ਹੈ ਕਿ ਜਦੋਂ ਸਜ਼ਾ ਸੁਣਾਵੇ ਤੇ ਇਹ ਸੁਣਾਵੇ ਕਿ ਉਸੇ ਘਰ ਦੇ ਬਾਹਰ ਉਸੇ ਸੜਕ ਦੇ ਉੱਤੇ ਫਾਂਸੀ ਦਾ ਫੰਦਾ ਲਾ ਕੇ ਉਨਾ ਹੀ ਲੋਕਾਂ ਦੇ ਸਾਹਮਣੇ ਉਹਨੂੰ ਫਾਂਸੀ ਤੇ ਲਟਕਾਇਆ ਜਾਵੇ ਜਿਸ ਜਗ੍ਹਾ ਉਸਨੇ ਉਸ ਬੱਚੀ ਦੇ ਨਾਲ ਇਹ ਜ਼ੁਲਮ ਕੀਤਾ ਹੈ। ਉਸ ਪੜੋਸੀ ਨੇ ਇਸ 13 ਸਾਲ ਦੀ ਬੱਚੀ ਨੂੰ ਅੰਦਰ ਬੁਲਾ ਕੇ ਪਹਿਲਾਂ ਤਾਂ ਉਹਦੇ ਨਾਲ ਹੂਕਾ ਲਾ ਕੀਤਾ ਫਿਰ ਉਹਦਾ ਕਤਲ ਕਰ ਦਿੱਤਾ। ਫਿਰ ਉਹਦੀ Laash ਇੱਕ ਬਾਥਰੂਮ 'ਚ ਲੁਕੋ ਦਿੱਤੀ। ਜੋ ਵੀ ਮਤਲਬ ਕિસ્사 ਹੋਇਆ ਲੇਕਿਨ ਮੈਂ ਦੇਖ ਰਿਹਾ ਕਿ ਪਿਛਲੇ 4-5 ਦਿਨਾਂ ਤੋਂ ਬਹੁਤ ਸਾਰੇ ਲੋਕ ਜਿਹੜੇ ਕਿ ਦੂਸਰਿਆਂ ਦੀ ਲਾਸ਼ ਤੇ ਵੀ ਸਿਆਸਤ ਕਰਦੇ ਹੈ ਦਰਿੰਦੇ ਦਾ ਕੋਈ ਧਰਮ ਥੋੜੀ ਹੈ ਮੁਹੰਮਦੁਰ ਰਸੂਲ ਸੱਲ ਸੱਲਮ ਨੇ ਅੱਜਾ ਵੱਡਾ ਫਰਮਾਨ 2514500 ਸਾਲ ਪਹਿਲਾਂ ਜਾਰੀ ਕੀਤਾ ਫਰਮਾਇਆ ਉਹ ਬੰਦਾ ਈਮਾਨ ਵਾਲਾ ਹੀ ਰਹੀ ਹੈ ਆਹ ਹੁਣੇ 2 ਦਿਨ ਪਹਿਲਾਂ ਦੀ ਗੱਲ ਹੈ ਸਾਡੇ ਜਲੰਧਰ ਦੇ ਵਿੱਚ ਇਕ 13 ਸਾਲ ਦੀ ਲੜਕੀ ਆਪਣੇ ਘਰ ਦੇ ਬਾਹਰ ਖੇਡ ਰਹੀ ਸੀ ਨਾਲ ਦਾ ਘਰ ਉਹਦੇ ਪੜੋਸੀਆਂ ਦਾ ਹੈ ਉੱਥੇ ਚਲੀ ਗਈ ਕਿੱਡ ਦੀ ਕਿੱਡ ਦੀ ਤੇ ਉਹ ਜਿਹੜੀ ਉਹਦੀ ਸਹੇਲੀ ਸੀ ਉਹ ਕਿਤੇ ਗਈ ਹੋਈ ਸੀ ਆਪਣੀ ਮਾਂ ਦੇ ਨਾਲ ਉਸ ਪੜੋਸੀ ਨੇ ਇਸ 13 ਸਾਲ ਦੀ ਬੱਚੀ ਨੂੰ ਅੰਦਰ ਬੁਲਾ ਕੇ ਪਹਿਲਾਂ ਤਾਂ ਉਹਦੇ ਨਾਲ ਬੂਕਾਲਾ ਕੀਤਾ ਫਿਰ ਉਹਦਾ ਕਤਲ ਕਰ ਦਿੱਤਾ ਫਿਰ ਉਹਦੀ লাশ ਇੱਕ ਬਾਥਰੂਮ ਚ ਲੁਕੋ ਦਿੱਤੀ ਜੋ ਵੀ ਮਤਲਬ ਕਸਾ ਹੋਇਆ ਲੇਕਿਨ ਮੈਂ ਦੇਖ ਰਿਹਾ ਕਿ ਪਿਛਲੇ 4-5 ਦਿਨਾਂ ਤੋਂ ਬਹੁਤ ਸਾਰੇ ਲੋਕ ਜਿਹੜੇ ਕਿ ਦੂਸਰਿਆਂ ਦੀ ਲਾਸ਼ ਤੇ ਵੀ ਸਿਆਸਤ ਕਰਦੇ ਐ ਜਿਹੜੇ ਦੂਸਰਿਆਂ ਦੇ ਜਨਾਜ਼ੇ ਤੇ ਵੀ ਸਿਆਸਤ ਕਰਦੇ ਐ ਉਹ ਇਹ ਤਾਂ ਬਿਆਨ ਦੇਰੇਗੇ ਕਿ ਦੇਖੋ ਜੀ ਫਲਾਣਾ ਬੰਦਾ ਸੀਗਾ ਇਹਨੇ ਇਦਾਂ ਕਰ ਦਿੱਤਾ ਇਹਨੂੰ ਸਜ਼ਾ ਦੇਣੀ ਚਾਹੀਦੀ ਹੈ ਉਹ ਤਾਂ ਠੀਕ ਐ ਕਿ ਸਜ਼ਾ ਦੇਣੀ ਚਾਹੀਦੀ ਹੈ ਸਜ਼ਾ ਤਾਂ ਐਸੀ ਹੋਣੀ ਚਾਹੀਦੀ ਐ ਕਿ ਅਦਾਲਤ ਨੂੰ ਚਾਹੀਦਾ ਹੈ ਕਿ ਜਦੋਂ ਸਜ਼ਾ ਸੁਣਾਵੇ ਤੇ ਇਹ ਸੁਣਾਵੇ ਕਿ ਉਸੇ ਘਰ ਦੇ ਬਾਹਰ ਉਸੀ ਸੜਕ ਦੇ ਉੱਤੇ ਫાંਸੀ ਦਾ ਫੰਦਾ ਲਾ ਕੇ ਉਨਾ ਹੀ ਲੋਕਾਂ ਦੇ ਸਾਹਮਣੇ ਉਹਨੂੰ ਫાંਸੀ ਤੇ ਲਟਕਾਇਆ ਜਾਵੇ ਜਿਸ ਜਗ੍ਹਾ ਉਸਨੇ ਉਸ ਬੱਚੀ ਦੇ ਨਾਲ ਇਹ ਜ਼ੁਲਮ ਕੀਤਾ ਹੈ ਲੇਕਿਨ ਦੂਜੇ ਪਾਸੇ ਜਿਹੜੇ ਲੀਡਰ ਨੇ ਉਹਨਾਂ ਨੂੰ ਇਹ ਕਹਿਣਾ ਚਾਹਨਾ ਹੈ ਇਹ ਤਾਂ ਠੀਕ ਹੈ ਕਿ ਤੁਹਾਨੂੰ ਮੌਕਾ ਮਿਲ ਜਾਂਦਾ ਕਿੰਤੂ ਪ੍ਰਿੰਤੂ ਕਰਨ ਦਾ ਇੱਕ ਦੂਜੇ ਦੇ ਮਜ਼ਹਬ ਤੇ ਕਦੀ ਇਹ ਸੋਚਿਆ ਹੈ ਕਿ ਇਹ ਮਜ਼ਹਬ ਨਹੀਂ ਬਦਨਾਮ ਹੋ ਰਿਹਾਏ ਇੱਕ ਪੜੋਸੀ ਦਾ ਪੜੋਸੀ ਨਾਲ ਜਿਹੜਾ ਮਜ਼ਬੂਤ ਰਿਸ਼ਤਾ ਹੁੰਦਾ ਹੈ ਉਹ ਟੁੱਟ ਰਿਹਾ ਹੈ سماجک ویوستھا اپا اپ بن رہے ہو درندے کا کوئی ترم تھوڑی ہے محمد اللہ صلی اللہ وسلم نے فرمان تھی چودہ سو سال پہلا جاری کیتا فرمایا وہ بندہ ایمان والا ہی نہیں ہے وہ بندہ دھرمی نہیں ہو سکتا یا اللہ کون فرمایا می اپنے پڑوسی دے ظلم کرے گا پڑوسی زیادتی کرے گا وہ بندہ انسان نہیں ہے انہوں یہ فکر ہے کہ کیڑے درم کا بلاکاری ہے تو انہوں یہ نہیں فکر کہ جہاں بلاکار ہو رہے ہیں یہ درندے کرانچ پال پاس کے بڑے ہو رہے ہیں انہوں کا کوئی مذہب نہیں انہوں کا کوئی ترم نہیں اگر انہوں نے شورٹ لسٹ کروں گے انہوں ساری سارے ملنگے ظلم مذہب دے ادارتے نہیں سماجی سماجک ببستہ دے رشتے ٹوٹ رہے ہیں 2 ਸਾਲ ਪਹਿਲਾਂ ਲੁਧਿਆਣਾ ਦੀ ਇੱਕ ਛੋਟੀ ਜੀ ਬੱਚੀ ਨੂਰਜੋਤ ਨੂੰ ਉਹਦੀ ਗਵਾਨ ਦੇ ਨਾਮਤ ਨੇ ਘਰੋਂ ਅਗਵਾ ਕੀਤਾ ਦੂਰ ਲੈ ਗਈ ਉੱਥੇ ਜਾ ਕੇ ਉਹਦਾ ਕਤਲ ਕੀਤਾ ਉਸ ਬੱਚੀ ਦਾ ਬੁਰੀ ਤਰ੍ਹਾਂ ਉਹਦੇ ਨਾਲ ਪੇਸ਼ ਆਈ ਹੋ ਪਤਾ ਨਹੀਂ ਕਿਸ ਦੇ ਕਹਿਣ ਦੇ ਉੱਤੇ ਉਹਨੇ ਜੁਰਮ ਕੀਤਾ ਲੇਕਿਨ ਉਹ ਵੀ ਇੱਕ ਪੜੋਸੀ ਸੀ ਜਲੰਧਰ ਚ ਜਿਸਨੇ ਕੀਤਾ ਉਹ ਵੀ ਇੱਕ ਪੜੋਸੀ ਹੈ ਪੜੋਸੀ ਸਾਰੇ ਕੰਨ ਕੋਲ ਕੇ ਸੁਣ ਲਓ اگر تسی اپنے پڑوسی گندی نیت نہ دیکھ دے ہو اپنے پڑوسی بدماشی نیت نہ دیکھتے ہو اپنے پڑوسی تی تھی نال اگر ہبس نہ دیکھتے ہو کہ خدا دی قسم تسی انسان نہیں تسی گلی دے ہو, اس کتے تو بھی نیچے ہو جنہوں دیکھ کے بچیاں ڈر اڈی حیثیت اس کتے تو بھی بہترین ہو جو.